ਅਕਾਲੀਆ ਨੂੰ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਅਕਾਲੀ ਦਲ ਦਾ وفد ਨਾਬਾ جیل ਪਹੁੰਚਿਆ ਸੀ ਜਿੱਥੇ ਜੇਲ੍ਹ ਪ੍ਰਸ਼ਾਸਨ ਨੇ ਮਜੀਠੀਆ ਦੇ ਨਾਲ ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਉਹਨਾਂ ਨੂੰ ਪੁੱਠੇ ਪੈਰੀ ਮੋੜ ਦਿੱਤਾ ਗਿਆ ਇਸ ਤੋਂ ਬਾਅਦ মিডিਆ ਦੇ ਸਾਹਮਣੇ ਅਕਾਲੀ ਆਗੂਆਂ ਦੇ ਵੱਲੋਂ ਪੰਜਾਬ ਸਰਕਾਰ ਤੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਿਸ਼ਾਨੇ ਸਾਤੇ ਗਏ। ਉਹਨਾਂ ਨੇ ਕਿਹਾ ਕਿ ਨਾਬਾ ਜੇਲ੍ਹ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੂੰ ਸਰਦਾਰ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਤੋਂ ਸਾਨੂੰ ਰੋਕ ਦਿੱਤਾ ਗਿਆ ਜੋ ਕਿ ਬਹੁਤ ਨਿੰਦਣਯੋਗ ਤੇ ਗੈਰਕਾਨੂੰਨੀ ਹੈ। ਉਹਨਾਂ ਨੇ ਕਿਹਾ ਕਿ ਮੁਲਾਕਾਤ ਕਰਨਾ ਸਭ ਦਾ ਅਧਿਕਾਰ ਹੈ ਤੇ ਆਪ ਸਰਕਾਰ ਐਮਰਜੈਂਸੀ ਵਰਗੇ ਹਾਲਾਤ ਬਣਾ ਕੇ ਮੁਲਾਕਾਤ ਦੀ ਇਜਾਜ਼ਤ ਨਹੀਂ ਦੇ ਰਹੀ। ਕਿ ਇਹ ਮੁਲਾਕਾਤ ਕੰਪਨੀ ਮੈਂ ਤੁਹਾਨੂੰ ਦੱਸਾਂ ਇਹ ਪਰਮਾਜਨ ਦਾ ਨੇ ਹੱਥ ਨਹੀਂ ਕੀਤੀ ਪਈ ਐ ਇਹ ਡਰੇ ਹੋਏ ਨੇ ਉੱਪਰੋਂ ਕਿਹਨੇ ਡਰਾਏ ਨੇ ਰੱਬ ਜਾਣਦਾ ਉਹਨੇ ਤਾਂ ਸਾਫ਼ ਹੀ ਜਵਾਬ ਦੇਤਾ ਕਿ ਜੀ ਪਰਿਵਾਰ ਤੇ ਵਕੀਲ ਤੋਂ ਬਿਨਾਂ ਅਸੀਂ ਕਿਸੇ ਨੂੰ ਮਿਲਣ ਨਹੀਂ ਦੇਣਾ ਜਦ ਕਿ ਮੈਂ 50 ਸਾਲ ਦੀ ਵਕਾਲਤੋਬਾ ਦੀ ਕਹ ਸਕਦਾ ਇਸ ਤਰ੍ਹਾਂ ਦਾ ਕੋਈ ਕਾਨੂੰਨੀ ਕਿਸੇ ਦੇਚ ਮੁਲਾਕਾਤ ਬੰਦ ਹੋ ਜੇ ਹਾਂ ਮੁਲਾਕਾਤ ਦਾ ਸਮਾਂ ਦੱਸ ਸਕਦੇ ਆ ਸਾਨੂੰ ਕਿੰਨੇ ਤੋਂ ਕਿੰਨੇ ਤੱਕ ਦਾ ਮੁਲਾਕਾਤ ਦਾ ਸਮਾਂ ਜੇ ਕਿਹੜਾ ਦਿਨ ਹੈ ਕਿਹੜਾ ਦਿਨ ਹੈ ਪਰ ਐ ਸਟੋਕ ਕੇ ਕਿ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਗਈ ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ ਸਾਰਾ ਸਰਕਾਰੀ ਐਮਰਜੈਂਸੀ ਦੁਬਾਰਾ ਯਾਦ ਕਰਾਤੀ ਮਨਜੂਤਾ ਸਰਕਾਰ ਦੇ ਤੇ ਇੰਦਰਾ ਗਾਂਧੀ ਦੀ ਰੂਹ ਆ ਗਈ ਮੈਨੂੰ ਤਾਂ ਲੱਗਦਾ ਇਹ ਜਿਵੇਂ ਲੱਗੇ ਹੋਏ ਆ ਕੋਚਲਨ ਤੇ ਐਵੇਂ ਹੀ ਹੋਊਗਾ ਇਹਨਾਂ ਨਾਲ ਹਰ ਸਿਮਰਤ ਪਰ ਬਾਦਲ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਮੁਲਾਕਾਤ ਨਹੀਂ ਉਹ ਤਾਂ ਪਰਿਵਾਰਕ ਮੈਂਬਰ ਨੇ ਉਹ ਇਹ ਹੁਣ ਮੁਕਰਦੇ ਆ ਕਹਿੰਦੇ ਆਈ ਨਹੀਂ ਇੱਥੇ ਸਾਡੇ ਕੋਲ ਆਏ ਨਹੀਂ ਕਹਿੰਦੇ ਅਸੀਂ ਇਕਰਾਰ ਕਰਾਂਗੇ ਤੁਸੀਂ ਮਰਹ ਦੇ ਮੁਕਰੇ ਦਾ ਕੀ ਹੁੰਦਾ ਜੀ ਉਹ ਤਾਂ ਕਈ ਵਾਰ ਕਹਿ ਚੁੱਕੇ ਨੇ ਇਹ ਮਨਜ਼ੂਰੀ ਮੰਗੇ ਹਟੇ ਦਿੱਤੀ ਨਹੀਂ ਕਿਸੇ ਨੇ ਦਿੱਤੀ ਨਹੀਂ ਦਿੱਤੀ ਜੀ ਕੀ ਲੱਗਦਾ ਡਾਕਟਰ ਸਾਹਿਬ ਤੁਸੀਂ ਮਿਲ ਕੇ ਆਏ ਹੋ ਕੀ ਕਹਿੰਦੇ ਜੇਲ ਸੁਪਰੀਟੈਂਡੈਂਟ ਕਾਫੀ ਲੰਬੀ ਗੱਲਬਾਤ ਹੋਈ ਆ ਜੀ ਦੇਖੋ ਗੱਲ ਇਹ ਹੈ ਕਿ ਤੁਸੀਂ ਅਫਸਰ ਸਾਹਿਬ ਬਾਨਾ ਦੇ ਚਿਹਰੇ ਦੇਖ ਲਓ ਬੜਾ ਤਰਕਰਲਾ ਜਦੋਂ ਸੰਤੁਸ਼ਟੀ ਜਨਕ ਪਰ ਇਹ ਕਿ ਨਹੀਂ ਕੋਈ ਤੁਹਾਨੂੰ ਜਵਾਬ ਅਫਸਰ ਨਾ ਦੇ ਪਾਇਆ ਤੇ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ ਉਹੀ ਗੱਲ ਹੁੰਦੀ ਅਸੀਂ ਤਾਂ ਕਹਾਂ ਵੀ ਸਾਨੂੰ ਫੜ ਕੇ ਅੰਦਰ ਦੇ ਦਿਓ ਨਾਲੇ ਤੁਹਾਡਾ ਮੁੱਖ ਮੰਤਰੀ ਖੁਸ਼ ਹੋ ਜਾਊਗਾ ਉਹਨੂੰ ਕੋ ਫੜ ਕੇ ਦਿੱਤੇ ਨਾਲੇ ਅਸੀਂ ਅੰਦਰ ਮੁਲਾਕਾਤ ਕਰ ਲੈ ਇਹ ਆਪਸ਼ਨ ਦੇ ਇਹ ਬੜਾ ਅਨਮਨੁੱਖੀ ਕੰਮ ਹੈ ਦੇਖੋ ਇੱਕ ਪੁੱਲਾ ਅਧਿਕਾਰ ਹੈ ਜਿਹੜਾ ਤੁਹਾਡਾ ਫੰਡਮੈਂਟਲ ਰਾਈਟ ਆ हां हां ਅਸੀਂ ਅੱਜ মিডিਆ ਦੇ ਸਾਹਮਣੇ ਬੜਾ ਸਪਸ਼ਟ ਕੀਤਾ ਵੀ ਸਾਨੂੰ ਕੋਈ ਵੀਆਈਪੀ ਟ੍ਰੀਟਮੈਂਟ ਕੁਝ ਨਹੀਂ ਚਾਹੀਦਾ ਤੁਹਾਡੇ ਸਾਹਮਣੇ ਸਪਸ਼ਟ ਕੀਤਾ ਵੀ ਦਸ ਗੱਤ ਕਰਾਓ ਸਾਡੇ ਰਸਤੇ ਜਿਵੇਂ ਆਪ ਬੜਾ ਕੱਤੀ ਕਰਦਾ ਜਿੱਥੇ ਖੜੇ ਕਰਕੇ ਕਰਾਉਣੀ ਹੈ ਬਾਤ 40 ਤੇ ਸਭ ਕਰਾ ਦੇ ਤੇ ਜੇ ਤੁਸੀਂ ਨਹੀਂ ਕਰਾਉਂਦੇ ਪਹਿਲਾਂ ਪਰਿਵਾਰਾਂ ਨੂੰ ਬੜਾ ਕੱਤ ਨਹੀਂ ਹੋਣ ਦਿੰਦੇ ਤੇ ਇਹਦਾ ਮਤਲਬ ਕੀ ਹੈ ਕਿ ਤੁਸੀਂ ਬੰਦੇ ਨੂੰ ਅੰਦਰ ਰੱਖ ਕੇ ਇਹਨਾਂ ਅਨਮਨੁੱਖੀ ਕੰਮ ਕਰ ਰਹੇ ਹੋ ਤੁਸੀਂ ਪਾਰਟੀ ਨੂੰ ਡਰਾਉਣਾ ਚਾਹੁੰਦੇ ਅਸੀਂ ਇਹਨਾਂ ਨੂੰ ਕਹਿੰਦੇ ਬਿ ਜੰਨਾ ਮਰਜੀ ਟਿੱਲ ਲਾ ਲਓ ਇਹ ਪਾਰਟੀ ਦਾ ਇਦਾਂ ਕਰੀ ਤੇ ਨਾ ਇਦਾਂ ਡਰੋ ਮੀਡੀਆ ਨੂੰ ਕਵਰੇਜ ਤੋਂ ਵੀ ਉੱਕਿਆ ਜਾ ਰਿਹਾ ਜਦੋਂ ਵੀ ਪੇਸ਼ੀ ਹੁੰਦੀ ਹੈ ਵਿਕਰਮ ਮਜੀਠੀਆ ਦੀ ਕੀ ਲੱਗਦਾ ਕਿਉਂ ਕੈਮਰੇ ਦੇ ਮੁਰੇ ਲਿਆਣਾ ਨਹੀਂ ਜਾਂਦੇ ਵਿਕਰਮ ਮਜੀਠੀਆ ਦੇਖੋ ਜਦੋਂ ਜਵਾਬ ਕੋਈ ਨਹੀਂ ਹੁੰਦਾ ਹੁਣ ਡਰ ਨਹੀਂ ਜਾਂਦੇ ਜੀ ਮੁੱਛਾਂ ਨੂੰ ਵੱਟ ਦਿੰਦਾ ਅਦਾਲਤ ਵਿੱਚ ਪਹਿਲੀ ਵਾਰੀ ਹੋਣਾ ਹੈ ਐਡਾ ਵੱਡਾ ਕੇਸ ਬਣਾਇਆ ਨਾ ਉਹਦੇ ਚੋਂ ਕਿਤੇ ਹਜ਼ਾਰ ਏਕੜ ਜ਼ਮੀਨ ਲੱਭੀ ਨਾ ਕਿਤੇ ਵਿਦੇਸ਼ੀ ਕੰਪਨੀ ਲੱਭੀ ਨਾ ਕਿਤੇ ਬਾਕੀ ਜਿਹੜਾ ਝੂਠ ਮਾਰਿਆ ਉਹਨਾਂ ਅਖੀਰ ਤੇ ਕਹਿੰਦੇ ਜੀ ਨੁਕਸਕੀ ਨਿਕਲਿਆ ਵੀ ਮੁੱਛਾਂ ਨੂੰ ਵਟ ਦਿੰਦਾ ਪੱਟਾਂ ਨੂੰ ਕਾਪੇ ਮਾਰਦਾ ਤੁਹਾਡੇ ਦੇ ਵੀ ਵਰਜਾ ਕਰ ਦੋ ਤੁਸੀਂ ਵੀ ਵਟ ਦੇ ਰਹੇ ਆਹ ਆਹ ਉਹ ਸਾਨੂੰ ਜਾਣਦੇ ਹੋ ਸੀ ਉਹਨੂੰ ਕਹੀਏ ਵੀ ਭਾਈ ਨਾ ਵਟ ਦੇ ਪੈ ਚੱਲ ਜਾਣਦੇ ਦਰਦੇ ਆ ਕੋਈ ਜਾ ਕੇ ਫੇਰ ਸਮਝਾਣ ਵੀ ਨਹੀਂ ਜਾਣ ਦਿੰਦੇ ਵੀ ਸਾਨੂੰ ਜਾਣਦੇ ਹੋ ਅਸੀਂ ਉਹਨੂੰ ਕਹੀਏ ਵੀ ਸਾਰੀ ਸਾਰੀ ਪੁਲਿਸ ਡਰੀ ਫਿਰਦੀ ਸਾਰੀ ਸਰਕਾਰ ਡਰੀ ਫਿਰਦੀ ਵੀ ਤੂੰ ਯਾਰ ਜਾਰ ਦਿਨ ਮੁੱਛਾਂ ਨੂੰ ਵਟ ਨਾ ਦੇ ਪਰ ਹੁਣ ਅੰਦਰ ਹੀ ਨਹੀਂ ਜਾਣਦੇ ਹੋ ਕਿ ਤੇ ਫਿਰ ਅਸੀਂ ਕੀ ਕਰੀਏ ਇਪ ਆ ਆਦੂਸ ਨੇ ਕਰਿਆ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਮੁੱਛ ਨੂੰ ਵੱਟ ਕਰਾਗੇ ਤੇ ਚਲੋ ਅਸੀਂ ਸਮਝਾ ਦਿੰਨੇ ਤਿੰਨ ਬੰਦੇ ਅਸੀਂ ਉਤੋਂ ਵੱਡੇ ਆ ਤੇ ਅਸੀਂ ਜਾ ਕੇ ਸਮਝਾ ਦਿੰਨੇ ਕਿ ਐਵੇਂ ਸਰਕਾਰ ਡਰਦੀ ਐ ਮੁੱਛ ਤੋਂ ਤੇ ਤੂੰ ਯਾਰ ਜਾਣਦੇ ਹੋ ਨਾ ਅੰਦਰ ਵੀ ਨਹੀਂ ਜਾਣਦੇ ਤੁਸੀਂ ਫਾਈਨਲ ਕੀ ਹੋਇਆ ਜੀ ਫਾਈਨਲ ਕੀ ਹੁਣ ਦੇਖਦੇ ਹਾਂ ਕਾਨੂੰਨੀ ਸਲਾਹ ਕਰਦੇ ਹਾਂ ਵਕੀਲਾਂ ਨਾਲ ਜਾ ਕੇ ਕੋਈ ਮਿਲਣ ਇਹਨਾਂ ਦੀ ਤਾਂ ਨਾ ਐ ਕੋਰੀ ਇੱਕ ਮਿੰਟ ਹਟ ਇੱਕ ਮਿੰਟ ਬਾਰਗ ਚਲੋ ਹੋਊਗੀ ਗੱਲ ਤਾਂ ਸਾਰਿਆਂ ਨੇ ਆ ਇਹ ਉਹਨਾਂ ਨੇ ਫੈਸਲਾ ਕੀਤਾ ਮੋੜਾ ਫੈਸਲਾ ਤਾਂ ਉਹਨਾਂ ਨੇ ਬਹਾਨਾ ਬਣਾ ਲਿਆ ਜੀ ਵੀ ਸਾਡਾ ਕਾਨੂੰਨ ਜੇਲ੍ਹ ਮੈਨੂੰ ਕਹਿੰਦਾ ਵੀ ਕੱਲੇ ਰਿਸ਼ਤੇਦਾਰਾਂ ਨੂੰ ਤੇ ਵਕੀਲਾਂ ਨੂੰ ਮਿਲਣ ਦੇਣਾ ਇੱਕ ਬਹਾਨਾ ਬਣਾ ਲਿਆ ਕੋਈ ਕੋ ਬਹਾਨਾ ਕੋਈ ਕਾਨੂੰਨ ਨਹੀਂ ਕੁਛ ਨਹੀਂ ਅਸੀਂ ਇਸੇ ਰਾਜ ਦੇ ਵਿੱਚ ਬਿਕਰਮ ਨੂੰ ਇੱਥੇ ਪਟਿਆਲੇ ਜੇਲ੍ਹ ਤੇ ਅਸੀਂ ਮਿਲ ਕੇ ਜਾਂਦੇ ਰਿਹਾ ਦੋ ਦੋ ਵਾਰ ਹੀ ਮਿਲ ਕੇ ਗਿਆ ਇਸ ਜੇਲ੍ਹ ਦੇ ਵਿੱਚ ਕੋਈ ਕਦੇ ਪ੍ਰੋਬਲਮ ਨਹੀਂ ਸੀ ਇਹ ਹੁਣ ਇਹਨਾਂ ਨੇ ਕਿਉਂਕਿ ਸਰਕਾਰ ਦਾ ਹੀ ਹੁਕਮ ਹੈ ਇਹਨਾਂ ਦੇ ਵਿਚਾਰਿਆਂ ਤੋਂ ਕੋਈ ਵਸ ਨਹੀਂ ਆਵੇਂ ਅਸੀਂ ਕਿ ਕਿ ਇਹ ਤਾਂ ਮਜਬੂਰੀ ਹੈ ਇਹਨਾਂ ਦੀ ਅੱਗੇ ਕੀ ਸਟੈਪ ਸੋਡ ਅੱਗੇ ਸਟੈਪ ਅਸੀਂ ਰਹਿ ਕਰਾਂਗੇ ਪਾਰਟੀ ਦੇ ਵਿੱਚ ਜੋ ਕੋ ਕਾਨੂੰਨੀ ਲੜਾਈ ਲੜੀਦੀ ਹੋਈ ਉਹ ਲੜ ਕੇ ਜਿਹੜੇ ਹਿਸਾਬ ਨਾਲ ਵੀ ਕੋਈ ਕਾਨੂੰਨ ਦੇ ਲਿਹਾਜ਼ ਨਾਲ ਜੋ ਲੜਾਈ ਲੜ ਕੇ ਅਸੀਂ ਆਪਣੀ ਪੂਰੀ ਚਾਰਾ ਜੋ ਵੀ ਕਰਾਂਗੇ ਮਿਲਣ ਹਾਂ ਜਿਸ ਤਰ੍ਹਾਂ ਕਹਿੰਦੇ ਸੁਖਬੀਰ ਬਾਦਲ ਤੇ ਹਰਸਿਮਰਤ ਕੋ ਉਹ ਛੋਟੀਆਂ ਹਸਤੀਆਂ ਨਹੀਂ ਹੈਗੀਆਂ ਇੱਥੇ ਆਉਣ ਗੇਟ ਤੋਂ ਮੁੜ ਜਾਣ ਕਿੱਡੀ ਬੇਇੱਜ਼ਤੀ ਵਾਲਾ ਕੰਮ ਹੈ ਉਹ ਮਗਰੇ ਮਨਜ਼ੂਰੀ ਵੀ ਸਾਨੂੰ ਮਨਜ਼ੂਰੀ ਮਿਲ ਜੇ ਅੱਗੇ ਦਿੰਦੇ ਰਹੇ ਆ ਉਥੇ ਅਲਾਓ ਕਰਦੇ ਰਹੇ ਆ ਜੋ ਕਰ ਦੇਣਗੇ ਤਾਂ ਆਉਣਗੇ ਹੁਣ ਇੱਥੇ ਆ ਕੇ ਗੇਟ ਤੋਂ ਫੇਰ ਮੋੜ ਦੇਣ ਫੇਰ ਇੱਕ ਬੁਰਾ ਲੱਗਦਾ ਨਾ ਗੱਲ ਦਾ ਇੱਥੇ ਜੈਡ ਸਿਕਿਉਰਿਟੀ ਉਹਨਾਂ ਦੀ ਸਾਰੇ ਹਾਲਾਤ ਦੇ ਵਿੱਚ ਲੋਕੀ ਖਰਾਬ ਹੁੰਦੇ ਆ ਹਾਂ ਬਾਕੀ ਉਹਨਾਂ ਦੇ ਆਉਣ ਨਾਲ ਸਾਰਾ ਰੁਕ ਜੂਗਾ ਕੰਮ ਇਹ ਤਾਂ ਕਹਿੰਦੇ ਵੀ ਸਾਡੇ ਕੋਲੇ ਆਏ ਹੀ ਨਹੀਂ ਪਰ ਇਹ ਤਾਂ ਵਿਚਾਰੇ ਉਹ ਰਿਟਾਇਰਡਾਈ ਬੋਡੀ ਬੋਲਦੇ ਆ ਨਾ ਜਦੋਂ ਆ ਗਏ ਫਿਰ ਦੂਜੇ ਰੋਡ ਪੋਰ ਪੈਣ